ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਪਹਿਲਾ ਦਿਨ ਲੰਗਰ 'ਚ ਗ੍ਰੀਨ ਸਿਟੀ ਬੰਗਾ, ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਲੰਗਰ ਚੱਲ ਰਿਹਾ। ਧੰਨ ਧੰਨ 108 ਸੰਤ ਬਾਬਾ ਕਨ੍ਹਈਆ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਤੇ ਸਮੂਹ ਇਲਾਕਾ ਨਿਵਾਸੀਆਂ ਦੇ, ਬੰਗਾ ਦੇ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਬਾਈ ਹੁਣੀ ਸੇਵਾ ਕਰ ਰਹੇ ਨੇ ਸਾਰੇ। ਤੇ ਬਹੁਤ ਅੱਜ ਦਾ ਦਿਨ ਜਿਹੜਾ ਬਹੁਤ ਵਧੀਆ ਲੰਗਰ ਦਾ ਰਿਹਾ। ਤੇ ਮੈਡਮ ਆ ਗਈ ਘਰੋਂ ਕੰਮ ਨਿਬੇੜ ਕੇ, ਕਹਿੰਦੀ ਚਲੋ ਮੈਂ ਤੁਹਾਨੂੰ ਤੈਹਾਂ ਤੂਹਾਂ ਲਾ ਦਿੰਦੀ ਹਾਂ, ਫਿਰ ਮੈਂ ਕੰਮ ਤੇ ਜਾਂਦੀ ਹਾਂ, ਬਾਅਦ ਵਿੱਚ ਮੈਨੂੰ 5 ਵਜੇ ਤੁਸੀਂ ਲੈ ਆਇਓ ਲੰਗਰ ਤੇ ਦੁਬਾਰਾ। ਚਲੋ ਜੀ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਜਾਨੂੰ ਕਰੋ ਸੇਵਾ। ਤੇ ਲੰਗਰ ਹੋ ਗਿਆ ਜੀ ਸ਼ੁਰੂ। ਅੱਜ ਸੀਗਾ ਜੀ ਸੋਇਆਬੀਨ ਦੀਆਂ ਵੜੀਆਂ ਤੇ ਪਕੌੜਿਆਂ ਦੀ ਸਬਜ਼ੀ ਦੇ ਨਾਲ ਚੌਲ ਤੇ ਗਰਮਾ ਗਰਮ ਚਾਹ, ਪ੍ਰਸ਼ਾਦੇ ਦੇ ਲੰਗਰ। ਸੰਗਤ ਨੇ ਬਹੁਤ ਦੂਰੋਂ ਦੂਰੋਂ ਆ ਕੇ ਸੇਵਾ ਕੀਤੀ ਤੇ ਸਾਰਿਆਂ ਨੇ ਬਹੁਤ ਹੀ ਸ਼ਰਧਾ ਨਾਲ, ਭਾਵਨਾ ਨਾਲ ਸੇਵਾ ਕੀਤੀ ਤੇ ਲੰਗਰ ਵੀ ਛਕਿਆ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਤੁਸੀਂ ਇਸੇ ਤਰ੍ਹਾਂ ਸਾਥ ਦਿੰਦੇ ਰਹੋ, ਅਸੀਂ ਇਸੇ ਤਰ੍ਹਾਂ ਹਰੇਕ ਸਾਲ ਲੰਗਰ ਦੀ ਜਿਹੜੀ ਸੇਵਾ ਉਹ ਕਰੀ ਜਾਵਾਂਗੇ। ਤੁਹਾਡੇ ਉਦਮ ਸਦਕਾ ਹੀ, ਤੁਹਾਡੀ ਯਤਨਾਂ ਸਦਕਾ ਹੀ, ਤੁਹਾਡੀ ਹੀ ਮਾਇਆ ਦੇ ਨਾਲ, ਤੁਹਾਡੇ ਦਸਵੰਧ ਦੇ ਨਾਲ ਹੀ ਲੰਗਰ ਚੱਲਦੇ ਆ। ਤੇ ਮੈਂ ਤਾਂ ਤੁਹਾਡਾ ਸੇਵਾਦਾਰ ਬਣ ਕੇ ਇਹ ਲੰਗਰ ਚਲਾ ਰਿਹਾ। ਤੇ ਕੱਲ੍ਹ ਨੂੰ ਵੀ ਇਸੇ ਤਰ੍ਹਾਂ, ਕੱਲ੍ਹ ਨੂੰ ਐਤਵਾਰ ਆ, ਕੱਲ੍ਹ ਨੂੰ ਕੜ੍ਹੀ ਚੌਲ ਤੇ ਨਾਲ ਦਹੀਂ ਭੱਲੇ ਤੇ ਨਾਲ ਪ੍ਰਸ਼ਾਦੇ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਟਾਈਮ ਨਾਲ, ਕੱਲ੍ਹ ਨੂੰ ਐਤਵਾਰ ਆ, ਜ਼ਰੂਰੀ ਰੁਝੇਵੇਂ ਵੀ ਹੁੰਦੇ ਆ, ਪਰ ਸਾਰੇ ਵੀਰ ਕੱਲ੍ਹ ਨੂੰ ਜ਼ਰੂਰ ਪਹੁੰਚਿਓ ਲੰਗਰ ਦੇ ਵਿੱਚ, ਕਿਉਂਕਿ ਲੰਗਰ ਦੇ ਵਿੱਚ ਦਹੀਂ ਭੱਲੇ ਤੇ ਕੜ੍ਹੀ ਚੌਲ ਤੇ ਪ੍ਰਸ਼ਾਦਾ ਕੱਲ੍ਹ ਨੂੰ ਇਹ ਮਿਲੂਗਾ ਜੀ। ਤੇ ਜਿਨ੍ਹਾਂ ਸੰਗਤਾਂ ਨੇ ਸੇਵਾ ਕਰਨੀ ਹੈ, ਕੱਲ੍ਹ ਨੂੰ ਜ਼ਰੂਰ ਲੰਗਰ ਦੇ ਵਿੱਚ ਵੱਧ ਤੋਂ ਵੱਧ ਹਾਜ਼ਰੀ ਭਰੋ। ਇਸੇ ਤਰ੍ਹਾਂ ਆਪਾਂ ਵਿਸਾਖੀ ਨੂੰ ਫੇਰ, ਜੇ ਤੁਸੀਂ ਸਾਥ ਦਿਓਗੇ ਤਾਂ ਵਿਸਾਖੀ ਨੂੰ ਫੇਰ ਇਸੇ ਤਰ੍ਹਾਂ ਜਿਹੜਾ ਗੁਰੂ ਕੇ ਲੰਗਰ ਆ ਉਹ ਆਪਾਂ ਚਲਾਵਾਂਗੇ। ਉਦੋਂ ਆਪਾਂ ਛੋਲੇ ਪੂਰੀਆਂ ਦਾ ਲੰਗਰ ਚਲਾਵਾਂਗੇ ਇੱਥੇ ਹੀ ਗ੍ਰੀਨ ਸਿਟੀ ਦੇ ਵਿੱਚ। ਤੇ ਤੁਹਾਡਾ ਸਹਿਯੋਗ ਹੋਵੇ ਤਾਂ, ਕਿਉਂਕਿ ਮੈਂ ਇਕੱਲਾ ਕੁਛ ਨਹੀਂ ਕਰ ਸਕਦਾ, ਸੇਵਾਦਾਰਾਂ ਦੀ ਬਹੁਤ ਕਮੀ ਹੁੰਦੀ, ਸਿਰਫ ਦੋ ਤਿੰਨ ਮੁੰਡੇ ਹੀ ਆਉਂਦੇ ਆ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬਖੂਬੀ ਕੱਲ੍ਹ ਨੂੰ ਗ੍ਰੀਨ ਸਿਟੀ ਬੰਗਾ 'ਚ ਪਹੁੰਚੋ ਤੇ ਲੰਗਰ ਵੀ ਜ਼ਰੂਰ ਛਕੋ, ਠੀਕ ਹੈ ਜੀ। ਤੇ ਆਪਾਂ ਤਾਂ ਸੇਵਾਦਾਰ ਹਾਂ ਤੁਹਾਡੇ, ਹਮੇਸ਼ਾ ਤੁਹਾਡੇ ਲਈ ਅਰਦਾਸਾਂ ਮਹਾਰਾਜ ਅੱਗੇ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ, ਕਿ ਜਿਨ੍ਹਾਂ ਨੇ ਆਪਣੀ ਕਮਾਈ ਦੇ ਵਿੱਚੋਂ ਤਿਲ ਫੁੱਲ ਪਾਇਆ, ਉਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਯੋਗਦਾਨ ਉਹ ਦਿੱਤਾ ਜਾਵੇ, ਉਹਨਾਂ ਦੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰੇ।
ਬੋਲੀ ਜਾ।
ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਤਰੱਕੀਆਂ ਬਖਸ਼ੇ ਮਹਾਰਾਜ।
ਗਰਮਾ ਗਰਮ ਪ੍ਰਸ਼ਾਦਾ, ਗਰਮਾ ਗਰਮ ਪ੍ਰਸ਼ਾਦਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਮਤਲਬ ਬਾਏ ਵਾਜੇ।
ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ 'ਚ। Okay, bye.